ਕਹਿੰਦਾ ਇੱਕ ਗੱਲ ਹੋਰ ਦੱਸਾਂ? ਕਹਿੰਦਾ ਕਿਹੜੀ? ਕਹਿੰਦਾ ਉਹਨਾਂ ਦਾ ਇੱਕ ਬੋਲਾ, ਉਹਨਾਂ ਦਾ ਇੱਕ ਬੋਲਾ। ਕਹਿੰਦਾ ਪਹਿਲਾਂ ਇੱਕ ਜਣਾ ਬੋਲਦਾ, ਫਿਰ ਸਾਰੇ ਹੀ ਜਣੇ ਇਕੱਠੇ ਹੋ ਕੇ ਬੋਲਦੇ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਕਲਗੀਆਂ ਵਾਲੇ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ।
ਕਹਿੰਦਾ ਪਹਿਲਾਂ ਇੱਕ ਜਣਾ ਬੋਲਦਾ, ਜਦੋਂ ਸਾਰੇ ਜਣੇ ਰਲ ਕੇ ਸਤਿ ਸ੍ਰੀ ਅਕਾਲ ਕਹਿੰਦੇ ਨਾ, ਕਹਿੰਦਾ ਕੋਲ ਖੜੇ ਬੰਦੇ ਦੇ ਪ੍ਰਾਣ ਕੱਢ ਦਿੰਦੇ ਆ। ਉਹ ਗੁਰੂ ਕੇ ਸਿੱਖੋ, ਇਹ ਕੌਮ ਜੈਕਾਰਿਆਂ ਵਾਲੀ ਸੀ, ਅੱਜ ਇਹ ਕੌਮ ਲਲਕਾਰਿਆਂ ਵਾਲੀ ਬਣ ਗਈ। ਇਹ ਕੌਮ ਖੰਡੇ ਦੀਆਂ ਧਾਰਾਂ ਤੇ ਨੱਚਣ ਵਾਲੀ ਸੀ, ਇਹ ਕੌਮ ਅੱਜ ਰੀਲਾਂ ਦੇ ਉੱਤੇ ਨੱਚਣ ਵਾਲੀ ਬਣ ਗਈ। ਅਸੀਂ ਆਪਣਾ ਨੰਗੇਜ ਵਿਖਾਲ ਵਿਖਾਲ ਕੇ ਪੈਸੇ ਕਮਾਉਣੇ ਸ਼ੁਰੂ ਕਰ ਦਿੱਤੇ। ਕਦੇ ਸਾਡੇ ਧੀਆਂ ਭੈਣਾਂ, ਸਾਡੇ ਸਿੰਘ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਰਾਖੇ ਹੋਇਆ ਕਰਦੇ ਸੀ, ਪਰ ਅੱਜ ਮੈਂ ਭੈਣਾਂ ਨੂੰ ਬੇਨਤੀ ਕਰਦਾ ਨਾ, ਮੇਰੀਓ ਭੈਣੋ, ਜਿੱਦਾਂ ਦਾ ਮੋਬਾਈਲ ਤੁਹਾਡੇ ਹੱਥ ਵਿੱਚ ਹੈ, ਉਦਾਂ ਦਾ ਮੋਬਾਈਲ ਤੁਹਾਡੇ ਪਿਓ ਦੇ ਹੱਥ ਵਿੱਚ ਵੀ ਹੈ, ਤੁਹਾਡੇ ਭਰਾ ਦੇ ਹੱਥ ਵਿੱਚ ਵੀ ਹੈ, ਤੁਹਾਡੇ ਚਾਚੇ ਦੇ ਹੱਥ ਵਿੱਚ ਵੀ ਹੈ, ਤੁਹਾਡੇ ਭਰਾ ਦੇ ਸਹੁਰੇ ਦੇ ਹੱਥ ਵਿੱਚ ਵੀ ਹੈ। ਤੇ ਤੂੰ ਆਨੀ ਹੈ ਮੇਰੀ ਵੀਡੀਓ ਵਾਇਰਲ ਹੋਣੀ ਚਾਹੀਦੀ ਹੈ। ਤਨ ਦੇ ਉੱਤੇ ਥੋੜੇ ਕੱਪੜੇ ਪਾ ਕੇ ਵੀਡੀਓ ਵਾਇਰਲ ਕਰਦੀ ਹੈ, ਪਰ ਤੇਰੀ ਵਾਇਰਲ ਹੋਈ ਵੀਡੀਓ ਜਦੋਂ ਤੇਰੇ ਭਰਾ ਦੇ ਸਹੁਰੇ ਦੇ ਮੋਬਾਈਲ ਦੇ ਉੱਤੇ ਜਾਂਦੀ ਹੈ ਤੇ ਉਹ ਵੇਖ ਕੇ ਕੀ ਆਖੇਗਾ ਕਿ ਇਹ ਮੇਰੇ ਕੁੜਮ ਦੀ ਧੀ ਹੈ। ਅਸੀਂ ਆਪਣੀ ਅਕਲ ਦਾ ਜਨਾਜ਼ਾ ਕੱਢਣ ਲੱਗ ਗਏ। ਹੋਰ ਬੜੇ ਕੰਮ ਨੇ ਦੁਨੀਆ ਵਿੱਚ, ਕਰੋ ਆਪਣਾ ਕਿੱਤਾ ਕੋਈ, ਕਰੋ ਦਸਾਂ ਨੋਹਾਂ ਦੀ ਕਿਰਤ। ਖੈਰ ਰਹੋ ਵਿਚਾਰ।